ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਇੱਕ ਨਿੱਕਾ ਜਿਹਾ ਫਾਰਮ ਬਣਾਇਆ ਘਰੇ 500 ਬੱਚੇ ਦਾ, ਛੋਟਾ ਜਿਹਾ, ਜਿਸ ਵਿੱਚ ਆਪਾਂ ਕੁਕੜੀਆਂ ਕੁੱਕੜ ਦੋਵੇਂ ਪਾਲ ਰਹੇ ਹਾਂ। RIR, black ਆਸਟਰਾਲੋਰਪ ਦੋਵੇਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਇਸ ਫਾਰਮ ਦੇ ਵਿੱਚ ਪਾਲ ਰਹੇ ਹਾਂ। ਘਰ ਦੀ ਖੁਰਾਕ, ਮੰਨ ਲਓ ਆਪ ਘਰੇ ਫੀਡ ਤਿਆਰ ਕਰਵਾ ਕੇ ਇਹਨਾਂ ਨੂੰ ਇੱਥੋਂ ਤੱਕ ਲੈ ਕੇ ਆਂਦਾ ਆਪਾਂ। ਹੁਣ ਕੁਕੜੀਆਂ 22 ਹਫ਼ਤਿਆਂ ਦੀਆਂ ਹੋ ਗਈਆਂ, ਆਂਡੇ ਦੇਣ ਲਈ ਤਿਆਰ ਹੈ ਤੇ ਅੱਜ ਆਪਾਂ ਇਹਨਾਂ ਦੀ ਲੇਅਰ ਫੀਡ ਤਿਆਰ ਕਰਵਾਉਣ ਦੇ ਲਈ ਸਮਾਨ ਲੈ ਕੇ ਆਏ ਹਾਂ। ਥੋੜ੍ਹਾ ਬਹੁਤਾ ਇੱਥੋਂ ਐਡ ਕਰਵਾਵਾਂਗੇ, ਬਾਕੀ ਘਰੋਂ ਲੈ ਕੇ ਆਂਦਾ ਜਿਹੜਾ ਇਹਨਾਂ ਕੋਲ ਅਵੇਲੇਬਲ ਨਹੀਂ ਸੀਗਾ, ਜਿਸ ਦੇ ਵਿੱਚ ਮੱਕੀ ਹੈਗੀ ਆ, ਮਿਨਰਲ ਹੈਗੇ ਆ, ਪਾਊਡਰ ਹੈਗਾ ਕੈਲਸ਼ੀਅਮ, ਸਰ੍ਹੋਂ ਦੀ ਖਲ ਹੈਗੀ ਆ, ਸੋਇਆਬੀਨ ਹੈਗੀ ਆ, ਚੋਕਰ ਹੈਗਾ ਕਣਕ ਦਾ ਤੇ ਇੱਕ ਦੋ ਚੀਜ਼, ਨੂਣ ਹੈਗਾ। ਕਾਫੀ ਚੀਜ਼ਾਂ ਵਿੱਚ ਐਡ ਕਰਵਾ ਕੇ, ਅਲੱਗ-ਅਲੱਗ ਤਰੀਕੇ ਦੀ ਕੁਆਂਟਿਟੀ ਆਪਦੇ ਹਿਸਾਬ ਨਾਲ ਸੈੱਟ ਕਰਵਾ ਕੇ ਤਾਂ ਆਪਾਂ ਫੀਡ ਗ੍ਰਾਈਂਡ ਕਰਵਾ ਕੇ ਤਿਆਰ ਕਰਾਈ ਆ, ਸਾਰੀ ਫੀਡ ਮਿਕਸ ਕਰਾਤੀ ਆ। ਤੇ ਕਿਸੇ ਨੇ ਫੀਡ ਵੀ ਲੈਣੀ ਹੋਵੇ, ਆਪਣੇ ਏਰੀਏ ਦਾ ਬੰਦਾ ਹੋਵੇ, ਫਾਜ਼ਿਲਕਾ ਏਰੀਏ ਦਾ, ਆਪਣੇ ਨਾਲ ਸੰਪਰਕ ਕਰ ਸਕਦਾ। ਘਰ ਦੀ ਤਿਆਰ ਕੀਤੀ ਫੀਡ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ। ਰੇਟ ਹੈਗਾ ਜੀ ਫੀਡ ਦਾ 40 ਰੁਪਈਏ ਕਿੱਲੋ, ਜਿਹੜੀ ਲੇਅਰ ਫੀਡ ਆ ਚੰਗੀ। ਦੂਜੀ ਤੁਸੀਂ 30 ਰੁਪਈਆਂ ਵਾਲੀ ਦੋ ਗੱਟੇ ਪਾਓਗੇ, ਇਹ ਡੇਢ ਪਊਗੀ, ਹਿਸਾਬ ਉੱਥੇ ਹੀ ਆ ਜਾਣਾ। ਚੰਗੀ ਫੀਡ ਪਾਵਾਂਗੇ ਘਰੇ ਰੱਖੇ ਬੱਚਿਆਂ ਵਾਸਤੇ ਤੇ ਆਪਣਾ ਰਿਜ਼ਲਟ ਜਿਹੜਾ ਹੈਗਾ ਆਟੋਮੈਟਿਕ ਹੀ ਚੰਗਾ ਹੋ ਜਾਣਾ। ਸੋ ਜੇ ਕਿਸੇ ਨੇ ਘਰੇ ਰੱਖਣ ਲਈ ਕੁੱਕੜ ਲੈਣੇ ਆ, ਕੁੱਕੜੀਆਂ ਤਾਂ ਆਪਣੀਆਂ ਹੁਣ ਤੱਕ ਸਾਰੀਆਂ ਸੇਲ ਹੋ ਗਈਆਂ। ਮੀਟ ਖਾਣ ਲਈ 2, 4, 10 ਕੁੱਕੜ ਘਰੇ ਰੱਖਣ ਲਈ ਲੈਣੇ ਤਾਂ ਆਪਣੇ ਕੋਲੇ ਅਵੇਲੇਬਲ ਹੈਗੇ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਫੀਡ ਲੈਣ ਲਈ ਤੇ ਕੁੱਕੜ ਲੈਣ ਲਈ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜੀ।